ਪੁਰ ਵਾਲਿਓ, ਲਾਗੇ ਬੰਨੇ ਵਾਲਿਓ, ਤੋੜੇ ਘਲਾਓ ਓਏ ਭਰਾਓ, ਤੋੜੇ। ਬੰਨ੍ਹ ਟੁੱਟ ਗਿਆ ਜੋ ਮੇਰੇ ਭਰਾਓ। ਮਹਿਦੀਪੁਰ, ਸ਼ੇਖ ਬ੍ਰਹਮ ਮੱਲੇ ਭਰਾਓ, ਤੋੜੇ ਤਾੜੇ, ਤੋੜੇ ਘਲਾਓ, ਤੋੜੇ ਮੇਰੇ ਭਰਾਓ, ਤੋੜੇ। ਸ਼ਹਿਰ ਵੀ ਕਿਸੇ ਕੋਲ ਪਏ ਆ ਤੇ ਮੁੱਲ ਵੀ ਘਲਾ ਦਿਓ, ਦੇ ਦਿਆਂਗੇ ਭਰਾਓ। ਤੋੜੇ ਘਲਾਓ, ਤੋੜੇ। ਤੋੜਿਆਂ ਤੋਂ ਬਿਨਾਂ ਨਹੀਂ ਬੱਝਣਾ। ਪੁਰ ਵਾਲਿਓ, ਲਾਗੇ ਬੰਨੇ ਵਾਲਿਓ, ਤੋੜੇ ਘਲਾਓ ਓਏ ਭਰਾਓ, ਤੋੜੇ। ਬੰਨ੍ਹ ਟੁੱਟ ਗਿਆ ਜੋ ਮੇਰੇ ਭਰਾਓ। ਮਹਿਦੀਪੁਰ, ਸ਼ੇਖ ਬ੍ਰਹਮ ਮੱਲੇ ਭਰਾਓ, ਤੋੜੇ ਤਾੜੇ, ਤੋੜੇ ਘਲਾਓ, ਤੋੜੇ ਮੇਰੇ ਭਰਾਓ, ਤੋੜੇ। ਸ਼ਹਿਰ ਵੀ ਕਿਸੇ ਕੋਲ ਪਏ ਆ ਤੇ ਮੁੱਲ ਵੀ ਘਲਾ ਦਿਓ, ਦੇ ਦਿਆਂਗੇ ਭਰਾਓ। ਤੋੜੇ ਘਲਾਓ, ਤੋੜੇ। ਤੋੜਿਆਂ ਤੋਂ ਬਿਨਾਂ ਨਹੀਂ ਬੱਝਣਾ। ਪੁਰ ਵਾਲਿਓ, ਲਾਗੇ ਬੰਨੇ ਵਾਲਿਓ, ਤੋੜੇ ਘਲਾਓ ਓਏ ਭਰਾਓ, ਤੋੜੇ। ਬੰਨ੍ਹ ਟੁੱਟ ਗਿਆ ਜੋ ਮੇਰੇ ਭਰਾਓ। ਮਹਿਦੀਪੁਰ, ਸ਼ੇਖ ਬ੍ਰਹਮ ਮੱਲੇ ਭਰਾਓ, ਤੋੜੇ ਤਾੜੇ, ਤੋੜੇ ਘਲਾਓ, ਤੋੜੇ ਮੇਰੇ ਭਰਾਓ, ਤੋੜੇ। ਸ਼ਹਿਰ ਵੀ ਕਿਸੇ ਕੋਲ ਪਏ ਆ ਤੇ ਮੁੱਲ ਵੀ ਘਲਾ ਦਿਓ, ਦੇ ਦਿਆਂਗੇ ਭਰਾਓ। ਤੋੜੇ ਘਲਾਓ, ਤੋੜੇ। ਤੋੜਿਆਂ ਤੋਂ ਬਿਨਾਂ ਨਹੀਂ ਬੱਝਣਾ। ਪੁਰ ਵਾਲਿਓ, ਲਾਗੇ ਬੰਨੇ ਵਾਲਿਓ, ਤੋੜੇ ਘਲਾਓ ਓਏ ਭਰਾਓ, ਤੋੜੇ। ਬੰਨ੍ਹ ਟੁੱਟ ਗਿਆ ਜੋ ਮੇਰੇ ਭਰਾਓ। ਮਹਿਦੀਪੁਰ, ਸ਼ੇਖ ਬ੍ਰਹਮ ਮੱਲੇ ਭਰਾਓ, ਤੋੜੇ ਤਾੜੇ, ਤੋੜੇ ਘਲਾਓ, ਤੋੜੇ ਮੇਰੇ ਭਰਾਓ, ਤੋੜੇ। ਸ਼ਹਿਰ ਵੀ ਕਿਸੇ ਕੋਲ ਪਏ ਆ ਤੇ ਮੁੱਲ ਵੀ ਘਲਾ ਦਿਓ, ਦੇ ਦਿਆਂਗੇ ਭਰਾਓ। ਤੋੜੇ ਘਲਾਓ, ਤੋੜੇ। ਤੋੜਿਆਂ ਤੋਂ ਬਿਨਾਂ ਨਹੀਂ ਬੱਝਣਾ। ਪੁਰ ਵਾਲਿਓ, ਲਾਗੇ ਬੰਨੇ ਵਾਲਿਓ, ਤੋੜੇ ਘਲਾਓ ਓਏ ਭਰਾਓ, ਤੋੜੇ। ਬੰਨ੍ਹ ਟੁੱਟ ਗਿਆ ਜੋ ਮੇਰੇ ਭਰਾਓ। ਮਹਿਦੀਪੁਰ, ਸ਼ੇਖ ਬ੍ਰਹਮ ਮੱਲੇ ਭਰਾਓ, ਤੋੜੇ ਤਾੜੇ, ਤੋੜੇ ਘਲਾਓ, ਤੋੜੇ ਮੇਰੇ ਭਰਾਓ, ਤੋੜੇ। ਸ਼ਹਿਰ ਵੀ ਕਿਸੇ ਕੋਲ ਪਏ ਆ ਤੇ ਮੁੱਲ ਵੀ ਘਲਾ ਦਿਓ, ਦੇ ਦਿਆਂਗੇ ਭਰਾਓ। ਤੋੜੇ ਘਲਾਓ, ਤੋੜੇ। ਤੋੜਿਆਂ ਤੋਂ ਬਿਨਾਂ ਨਹੀਂ ਬੱਝਣਾ।